ਵਾਹਿਗੁਰੂ ਜੀ ਦਾ ਖਾਲਸਾ,
ਜਿਹੜੇ ਸਾਰੇ ਯੂਨੀਅਨ ਦੇ ਵਿੱਚ ਐ ਤਾਕਤ ਬਣਨਾ ਚਾਹੁੰਦੇ, ਸਾਰੇ ਹੱਥ ਖੜੇ ਕਰੋ ਕਿ ਅਸੀਂ ਇੱਕ ਇਕੱਠੇ ਆ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦੇਖੋ ਜੀ, ਅ, ਸਾਡੀਆਂ ਜਿਹੜੀਆਂ ਅ, ਕਰੀਬ ਵੀਹ ਕੁ ਯੂਨੀਅਨ ਦੇ ਜਿਹੜੇ ਵੱਖ-ਵੱਖ ਪ੍ਰਧਾਨ ਸਾਡੇ ਅੱਜ ਗਗਨ ਸਵੀਟਸ ਤੇ ਇਕੱਠੇ ਹੋਏ ਆ, ਸਾਡੀ ਮੀਟਿੰਗ ਸੀ। ਪਹਿਲਾਂ ਵੀ ਇਦਾਂ ਦੀਆਂ ਕਾਫੀ ਮੀਟਿੰਗਾਂ ਸਾਡੀਆਂ ਹੋਈਆਂ ਸੀਗੀਆਂ, ਇੱਥੇ ਹੋਈਆਂ ਪਈਆਂ ਸੀਗੀਆਂ। ਅੱਜ ਇੱਕ ਦੁਬਾਰਾ ਜਿਹੜੀਆਂ ਵੱਖ-ਵੱਖ ਯੂਨੀਅਨ ਦੇ ਜਿਹੜੇ ਪ੍ਰਧਾਨ ਸੀ ਸਾਰੇ, ਸਿਰਫ ਇਹ ਜਿਹੜੀ ਮੀਟਿੰਗ ਆ ਸਿਰਫ ਪ੍ਰਧਾਨਾਂ ਨੂੰ ਪ੍ਰਧਾਨਾਂ ਨੂੰ ਰੱਖ ਕੇ ਹੀ ਕੀਤੀ ਜਾ ਰਹੀ ਆ। ਸਿਰਫ ਜਿਹੜੇ ਵੱਖ-ਵੱਖ ਯੂਨੀਅਨ ਦੇ ਪ੍ਰਧਾਨ ਇਕੱਠੇ ਹੋ ਗਏ, ਉਹਨਾਂ ਦੇ ਵਿੱਚ ਜਿਹੜੇ ਚਾਰ ਅਸੀਂ ਜਿਹੜੇ ਸਰਪ੍ਰਸਤ ਅਸੀਂ ਬਣਾਏ ਗਏ ਨੇ, ਜਨਰਲ ਸਕੱਤਰ ਬਣਾਏ ਗਏ ਨੇ ਤੇ ਉਹਨਾਂ ਦੇ ਨਾਂ ਜਿਹੜੇ ਹੈਗੇ ਨੇ ਜਿਹੜੇ ਸਾਰੇ ਵੇਰਵਾ ਤੁਹਾਨੂੰ ਪ੍ਰੈਸ ਨੋਟ ਰਾਹੀਂ ਤੁਹਾਨੂੰ ਦ- ਜਿਹੜਾ ਦ- ਅਹ ਦੇ ਦਿੱਤਾ ਜਾਵੇਗਾ। ਬਾਕੀ ਜਿਹੜੀ ਹੈ ਜਿਹੜੀ ਸ਼ਹਿਰ ਦੀਆਂ ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਜਿਹੜਾ ਤੰਗ ਪਰੇਸ਼ਾਨ ਕੀਤਾ ਜਾਂਦਾ ਵਾ ਜਿਹੜਾ ਦੁਕਾਨਦਾਰਾਂ ਨੂੰ, ਹੋਰ ਕਿਹੜੇ ਬੜੇ ਜਿਹੜੇ ਜਿਹੜੇ ਨੁ- ਜਿਹੜੇ ਹੈਗੇ, ਕਈ ਦੁਕਾਨਦਾਰ ਗਾਹਕ ਆ ਕੇ ਸਾਡੇ ਨਾਲ ਲੜਦੇ ਨੇ। ਕੋਈ ਇਦਾਂ ਦਾ ਐਨ ਆਰ I ਬੀਬੀ ਦਾ ਵੀ ਇੱਥੇ ਮਸਲਾ ਆਇਆ ਵਾ, ਉਹ ਵੀ ਅਜੇ ਤੱਕ ਜਿਹੜਾ ਚੱਲਦਾ ਪਿਆ ਵਾ। ਉਹਨੂੰ ਮੱਦੇਨਜ਼ਰ ਰੱਖਦੇ ਕਿ ਇੱਕ ਜਿਹੜੀ ਨਵੀਂ ਜਿਹੜੀ ਕਮੇਟੀ ਆ ਜਿਹੜੀ ਸ਼ਹਿਰ ਦੀ, ਇੱਕ ਜਿਹੜੀ ਸਾਰੀ ਵੀਹ ਯੂਨੀਅਨ ਜਿਹੜੇ ਪ੍ਰਧਾਨ ਨੇ, ਉਹਨਾਂ ਨੂੰ ਇੱਕ ਜਿਹੜਾ ਉਹ ਵੱਖਰੀ ਜਿਹੜੀ ਇੱਕ ਜਿਹੜਾ ਢਾਂਚਾ ਖੜਾ ਖੜਾ ਕੀਤਾ ਗਿਆ ਸੀ।
ਕੀ ਮੁਸ਼ਕਲ ਆਈ ਜਿਹੜੀ ਕੱਟ ਕਰਨਾ ਪਿਆ?
ਜਿਹੜਾ ਤੁਹਾਨੂੰ ਮਤਲਬ ਪ੍ਰਧਾਨ ਤੁਸੀਂ ਲੰਬੇ ਸਮੇਂ ਤੋਂ ਸ਼ਹਿਰ ਤੇ ਚੱਲਦੇ ਆ ਰਹੇ ਜੇ, ਵੱਖ-ਵੱਖ ਗਤੀਵਿਧੀਆਂ 'ਚ ਹਿੱਸਾ ਵੀ ਲੈਂਦੇ ਜੇ, ਅੱਜ ਸਾਰੇ ਸ਼ਹਿਰ ਦੇ ਵੱਖ-ਵੱਖ ਕਿੱਤਿਆਂ ਨਾਲ ਸੰਬੰਧਿਤ ਜਿੰਨੇ ਵੀ ਪ੍ਰਧਾਨ ਨੇ ਉਹ ਆ ਕੇ ਤੇ ਤੁਹਾਨੂੰ ਦੁਬਾਰਾ ਪ੍ਰਧਾਨ ਥਾਪਦੇ ਪਏ ਨੇ,
ਕੀ ਲੋੜ ਪੈ
ਦੇਖੋ ਜੀ, ਅਹ ਜਿਹੜਾ ਤੁਹਾਡਾ ਸਵਾਲ ਆ ਵੀ ਇਹ ਕੀ ਲੋੜ ਪੈ ਗਈ ਆ ਵੀ ਦੁਬਾਰਾ ਤੁਹਾਨੂੰ ਪ੍ਰਧਾਨ ਦੁਬਾਰਾ ਦੀ ਪ੍ਰਧਾਨ ਬਣਾਇਆ ਗਿਆ। ਆਲਰੇਡੀ ਪਹਿਲਾਂ ਵੀ ਜਿੰਨੀਆਂ ਵੀ ਯੂਨੀਅਨ ਆ, ਸਾਰਿਆਂ ਦਾ ਸ਼ਹਿਰ ਦਾ ਤਰਨਤਾਰਨ ਜ਼ਿਲ੍ਹੇ ਦਾ ਜਿਹੜਾ ਪ੍ਰਧਾਨ ਆ ਮੈਂ ਹਾਂ। ਉਹ ਦੁਬਾਰਾ ਇੱਕ ਨਵਾਂ ਢਾਂਚਾ, ਮੈਂ ਦੁਬਾਰਾ ਰਿਪੀਟ ਕਰਨ ਲੱਗਾ ਵਾਂ, ਪ੍ਰਧਾਨ ਤੇ ਪਹਿਲਾਂ ਪਹਿਲਾਂ ਵੀ ਮੈਂ ਸੀਗਾ, ਅੱਜ ਇੱਕ ਢਾਂਚਾ ਨਵਾਂ ਢਾਂਚਾ ਜਿਹੜਾ ਖੜਾ ਕੀਤਾ ਗਿਆ, ਉਹਦੇ ਵਿੱਚ ਜਿਹੜੇ ਸਰਪ੍ਰਸਤ ਨੇ, ਜਨਰਲ ਸਕੱਤਰ ਨੇ, ਸੈਕਟਰੀ ਨੇ, ਕੈਸ਼ੀਅਰ ਨੇ, ਇੱਕ ਨਵਾਂ ਢਾਂਚਾ ਜਿਹੜਾ ਮਜ਼ਬੂਤ ਕੀਤਾ ਗਿਆ ਵਾ ਵੀ ਜੇ ਮੰਨ ਲਓ ਕਿਤੇ ਕੋਈ ਮੰਨ ਲਓ ਮੈਂ ਹੀ ਕਿਤੇ ਕਿਤੇ ਗਿਆ ਵਾਂ, ਬਾਕੀ ਜਿਹੜੀ ਸਾਡੀ ਟੀਮ ਆ ਉਹ ਪ੍ਰਸ਼ਾਸਨ ਨਾਲ ਜਾਂ ਹੋਰ ਕਿਸੇ ਨਾਲ ਜਿਹੜੀ ਗੱਲਬਾਤ ਕਰ ਸਕੇ। ਉਹ ਇਸ ਕਰਕੇ ਜਿਹੜੀ ਨਵੀਂ ਜਿਹੜੀ ਕਮੇਟੀ ਜਿਹੜੀ ਬਣਾਈ ਗਈ ਆ, ਉਹ ਨਵੀਂ ਇਸ ਕਰਕੇ ਬਣਾਈ ਗਈ ਆ ਵੀ ਕੰਮ ਲੋਕਾਂ ਦੇ ਹਿੱਤਾਂ ਦੇ ਵਿੱਚ ਜਿਹੜਾ ਕੰਮ ਰੁਕਾਵਟ ਨਾ ਪੈ ਸਕੇ।
ਲਾਡੀ ਜੀ, ਇੱਕ ਕੱਲ ਵੀ ਪ੍ਰਧਾਨ ਥਾਪਿਆ ਗਿਆ ਹੈ,
ਬਣਾਈ ਗਈ, ਪ੍ਰਧਾਨ ਬਣਾਇਆ ਗਿਆ ਵਾ।
ਉਹ ਕਿਹਨਾਂ ਵੱਲੋਂ ਅਹ, ਥਾਪਿਆ ਗਿਆ?
ਉਹ ਸਾਡੀ ਸਾਡੇ ਵੱਲੋਂ ਨਹੀਂ ਸਾਨੂੰ ਪਤਾ ਜੀ।
ਉਹ ਕਿਹੜੇ ਦੁਕਾਨਦਾਰ ਨੇ ਜਾਂ ਉਹ ਕਿਹੜੀਆਂ ਯੂਨੀਅਨ ਨੇ ਜਿਨ੍ਹਾਂ ਨੇ ਉਹ- ਉਹਨੂੰ ਪ੍ਰਧਾਨ ਬਣਾਇਆ?
ਦੇਖੋ ਜੀ, ਮੇਰੀ ਮੇਰੀ ਬੇਨਤੀ ਇਦਾਂ ਵਾ ਵੀ ਦੇਖੋ, ਤੁਸੀਂ ਜਿੰਨੇ ਵੀ ਦੇਖਿਆ ਉਹਨੂੰ ਵੀਹ ਦੇ ਕਰੀਬ ਜਿਹੜੇ ਆ ਵੱਖਰੀ ਵੱਖਰੀ ਜਿਹੜੇ ਐਸੋਸੀਏਸ਼ਨ ਦੇ ਜਿਹੜੇ ਦੁਕਾਨਦਾਰ ਕੈਟਾਗਰੀ ਵੱਖੋ ਵੱਖਰੀ ਆ, ਕੋਈ ਸਰਾਫਾ ਯੂਨੀਅਨ ਆ, ਕੋਈ ਸੁਨਿਆਰਾ ਯੂਨੀਅਨ ਆ, ਕੋਈ ਬੂਟ ਯੂਨੀਅਨ ਆ, ਕੋਈ ਇਲੈਕਟ੍ਰੋਨਿਕ ਆ, ਕੋਈ ਹਰ ਤਰ੍ਹਾਂ ਦੇ ਅਨੇਕਾਂ ਪ੍ਰਕਾਰ ਦੇ ਜਿਹੜੇ ਵੀਹ ਯੂਨੀਅਨ ਦੇ ਪ੍ਰਧਾਨ ਇੱਥੇ ਬੈਠੇ ਮੌਜੂਦ ਬੈਠੇ ਹੋਏ ਨੇ। ਕੋਈ ਕਿਸੇ ਨੇ ਕੋਈ ਕਿਹੜਾ ਪ੍ਰਧਾਨ ਥਾਪਿਆ ਸਾਡੀ ਨੌਲੇਜ ਨਹੀਂ ਹੈਗਾ ਇਸ ਚੀਜ਼ ਦਾ, ਸਾਨੂੰ ਨਹੀਂ ਪਤਾ। ਸਾ- ਜਿੰਨੇ ਵੀ ਪ੍ਰਧਾਨ ਬੈਠੇ ਨੇ ਇਹਨਾਂ ਦੀ ਨੌਲੇਜ ਕੁਝ ਨੌਲੇਜ ਨਹੀਂ ਹੈਗਾ ਇਹ ਚੀਜ਼ਾਂ ਦਾ ਜਿੰਨੇ ਪ੍ਰਧਾਨ ਥਾਪਿਆ ਜੀ।
ਲਾਡੀ ਜੀ, ਜਿਹੜਾ ਵੱਖ-ਵੱਖ ਕਿੱਤਿਆਂ ਦੇ ਇਹਨਾਂ ਦੁਕਾਨਦਾਰਾਂ ਦੇ ਜਿਹੜੇ ਮੇਨ ਬੰਦੇ ਨੇ ਉਹਨਾਂ ਨੇ ਆ ਕੇ ਤੁਹਾਨੂੰ ਪ੍ਰਧਾਨ ਬਣਾਇਆ, ਕੀ ਤੁਸੀਂ ਮਤਲਬ ਇੱਕ ਹੱਬ ਵਜੋਂ ਸਾਰਿਆਂ ਨੂੰ ਇੱਕ ਮੰਚ ਤੇ ਲੈ ਕੇ ਚੱਲਣਾ ਚਾਹੁੰਦੇ?
ਦੇਖੋ ਜੀ, ਅਸੀਂ ਸਾਰਿਆਂ ਨੂੰ ਇੱਕ ਮੁੱਠੀ ਵਿੱਚ, ਸ਼ਹਿਰ ਨੂੰ ਇੱਕ ਮੁੱਠੀ ਵਿੱਚ ਲੈ ਕੇ ਚੱਲਣਾ ਚਾਹੁੰਦੇ ਆ ਵੀ ਜਿਹੜਾ ਇੱਕ ਭਾਈਚਾਰਕ ਸਾਂਝ ਆ ਜਿਹੜੀ ਹਿੰਦੂ ਸਿੱਖ ਮੁਸਲਮ ਜਿਹੜਾ ਕੋਈ ਇਦਾਂ ਦਾ ਜਿਹੜੇ ਸਾਰੇ ਵੱਖੋ ਵੱਖਰੇ ਜਿਹੜੇ ਪ੍ਰਧਾਨ ਬਣੇ ਨੇ, ਸਾਰਿਆਂ ਨੂੰ ਇੱਕ ਜਿਹੜਾ ਦੁਕਾਨਦਾਰ ਅਸੀਂ ਇੱਕ ਏਕਤਾ ਲਈ ਇਕੱਠਾ ਜਿਹੜਾ ਇਹ ਜਿਹੜਾ ਬਲ ਦਿਖਾਉਣਾ ਚਾਹੁੰਦੇ ਅਸੀਂ।
ਕੀ ਜਿਹੜਾ ਇੱਕ ਸ਼ਹਿਰ ਦੇ ਵਿੱਚ ਦੋ ਪ੍ਰਧਾਨ ਬਣਨੇ, ਕੀ ਆਉਣ ਵਾਲੇ ਦਿਨਾਂ 'ਚ ਤਕਰਾਰ ਵਾਲੇ ਪਾਸੇ ਨਹੀਂ ਇਹ ਕਦਮ ਜਿਹੜੇ ਵਧਦੇ ਪਏ?
ਦੇਖੋ ਜੀ, ਪ੍ਰਧਾਨ ਤੇ ਇੱਕ ਹੀ ਹੈ ਜੀ, ਦੋ ਤਾਂ ਪ੍ਰਧਾਨ ਹੈ ਕੋਈ ਨਹੀਂ ਹੈ ਜੀ। ਦੇਖੋ ਜੀ, ਯੂਨੀਅਨ ਜਿਹੜੇ ਗੱਲ ਪ੍ਰਧਾਨ ਬਣਾਉਣਾ ਯੂਨੀਅਨ ਨੇ, ਦੁਕਾਨਦਾਰ ਜਿਹੜੇ ਯੂਨੀਅਨ ਨੇ, ਜਿਹੜੇ ਵੱਖੋ ਵੱਖਰੇ ਕੈਟਾਗਰੀ, ਉਹਨਾਂ ਨੇ ਦੁਕਾਨਦਾਰਾਂ ਨੇ ਪ੍ਰਧਾਨ ਬਣਾਉਣਾ ਵਾ। ਦੂਜਾ ਬੰਦਾ ਕੋਈ ਬਾਹਰੋਂ ਆ ਕੇ ਗੱਲ ਕਰੇਗਾ, ਸਾਡੀ ਨੌਲੇਜ ਨਹੀਂ ਹੈਗਾ ਵੀ ਕੀ ਪ੍ਰਧਾਨ ਬਣਿਆ ਕਿ ਨਹੀਂ ਬਣਿਆ।
ਬਾਹਰੋਂ ਆਣ ਕੇ ਨਹੀਂ ਬਣਾਇਆ, ਜਿਹੜੇ ਉਹ ਹਲਕੇ ਦੇ ਵਿਧਾਇਕ ਨੇ ਜਿਹੜੇ
ਉਹਨਾਂ ਦਾ ਜੀ, ਉਹਨਾਂ ਡਾਕਟਰ ਸਾਹਿਬ ਨੇ ਆਪਣੇ ਤੌਰ ਤੇ ਕੋਈ ਪ੍ਰਧਾਨ ਬਣਾਇਆ ਹੋਊਗਾ, ਸਾਡੀ ਨੌਲੇਜ ਨਹੀਂ ਹੈਗਾ ਜੀ।
ਉਹਨਾਂ ਨੇ
ਸਾਨੂੰ ਸਾਡੀ ਨੌਲੇਜ ਨਹੀਂ, ਪਤਾ ਨਹੀਂ ਸਾਨੂੰ ਕਾਹਦਾ ਪ੍ਰਧਾਨ ਬਣਾਇਆ ਜੀ, ਸਾਨੂੰ ਨਹੀਂ ਪਤਾ ਜੀ।
ਉਹ ਫਿਰ ਕਾਹਦਾ ਪ੍ਰਧਾਨ ਬਣਾ ਕੇ?
ਲਾਡੀ ਲਾਡੀ ਜੀ, ਇਹ ਗੱਲ ਕੀਤੀ ਜਾਵੇ, ਰੇਹੜੀ ਜਿਹੜੇ ਚੱਲ ਕੇ ਰੇਹੜੀਆਂ ਉੱਤੇ ਲੱਗੀਆਂ, ਕਈਆਂ ਨੂੰ ਤੰਗ ਪਰੇਸ਼ਾਨ ਵੀ ਕੀਤਾ ਜਾਂਦਾ, ਪਰ ਪੈਸੇ ਵੀ ਲਏ ਜਾਂਦੇ ਆ, ਪਰ ਇਹ ਗਰੀਬ ਨਾਲ ਇੱਦਾਂ ਹੋਣਾ ਚਾਹੀਦਾ ਵਾ?
ਦੇਖੋ ਜੀ, ਕੋਈ ਕਮੇਟੀ ਘਰ ਦੇ ਜਿਹੜੇ ਬੰਦੇ ਨੇ ਉਹ ਆ ਕੇ ਸ਼ਾਮ ਨੂੰ ਆ ਕੇ ਆਪਣੀ ਧੌਂਸ ਮਾਰਦੇ ਨੇ। ਸਾਨੂੰ ਜਿਹੜੀਆਂ ਜਿਹੜੀਆਂ ਸਬਜ਼ੀਆਂ ਜਿਹੜੀਆਂ ਮਹਿੰਗੀ ਤੋਂ ਮਹਿੰਗੀ ਸਬਜ਼ੀ ਜਿਹੜੀ ਜਿਹੜੀ ਜਾ ਕੇ ਜਿਹੜੀ ਕਰਦੇ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਉਹ ਵੀ ਸਾਡੀ ਨੋਟਿਸ ਵਿੱਚ ਆਇਆ ਵਾ। ਉਹ ਵੀ ਅਸੀਂ ਜਿਹੜਾ ਮੁੱਦਾ ਵਾ ਅਸੀਂ ਜਿਹੜਾ ਡੀਸੀ ਸਾਹਿਬ ਕੋਲ ਲੈ ਕੇ ਜਾਵਾਂਗੇ। ਜੇ ਕੋਈ ਤੰਗ ਪਰੇਸ਼ਾਨ ਕਰੂਗਾ, ਅਸੀਂ ਪ੍ਰਸ਼ਾਸਨ ਨੂੰ ਗੱਲ ਗੱਲ ਗੱਲਬਾਤ ਕਰਕੇ ਅਸੀਂ ਹੱਲ ਕੀਤਾ ਜਾਊਗਾ ਉਹਨਾਂ ਦਾ।
ਤੁਹਾਡੇ ਧਿਆਨ 'ਚ ਹੈਗਾ ਕਿ ਕਈਆਂ ਪਰਚੀਆਂ ਵੀ ਕੱਟੇ ਜਾ ਰਹੀਆਂ?
ਹਾਂਜੀ, ਬਿਲਕੁਲ ਬਿਲਕੁਲ ਜੀ, ਸਾਡੇ ਸਾਰੇ ਧਿਆਨ 'ਚ ਹੈਗਾ ਵਾ। ਬਾਕੀ ਕੋਈ ਕੱਲ ਕੋਈ ਮਸਲਾ ਹੀ ਰੇਹੜੀ ਯੂਨੀਅਨ ਦਾ ਕੋਈ ਮਸਲਾ ਉਹਨਾਂ ਦਾ ਬੈਠ ਕੇ ਸੁਲਝਾ ਦਿੱਤਾ ਗਿਆ ਜੀ।
ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੇ ਅਹ, ਦੁਕਾਨਦਾਰ ਆ ਜਾਂ ਰੇਹੜੀ ਵਾਲੇ ਆ, ਕੋਈ ਨੂੰ ਮੁਸ਼ਕਿਲ ਆਉਂਦੀ ਹੱਲ ਕੀਤੀ ਜਾਊਗੀ, ਲੇਕਿਨ ਤੁਹਾਡੇ ਬਹੁਤ ਸਾਰੇ ਦੁਕਾਨਦਾਰ, ਬਹੁਤ ਸਾਰੇ ਰੇਹੜੀਆਂ ਵਾਲੇ ਜਿਹੜੇ ਅਨਸੈਸਰੀ ਨਜਾਇਜ਼ ਕਬਜ਼ੇ ਕਰਕੇ ਬੈਠੇ ਆ ਤੇ ਬਾਜ਼ਾਰ ਰੇਹੜੀ ਲੱਗੀਆਂ, ਜੇ ਜਿਹੜੀ ਸੰਗਤ ਜਿਹੜੀ ਬਾਹਰੋਂ ਆਉਂਦੀ ਆ ਮੱਥਾ ਟੇਕਣ, ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਫਿਰ ਵੀ ਤੁਹਾਡੇ ਦੁਕਾਨਦਾਰ ਆਪਣਾ ਸਮਾਨ ਪਿੱਛੇ ਨਹੀਂ ਹਟਦੇ। ਇਹਨਾਂ ਵੱਲ ਕਦੋਂ ਧਿਆਨ ਦਿਓਗੇ ਤੁਸੀਂ?
ਉਹਨਾਂ ਪੰਜ ਪੰਜ ਸੱਤ ਸੱਤ ਫੁੱਟ ਜਿਹੜਾ ਸਮਾਨ ਆ ਉਹਨਾਂ ਨੇ ਅੱਗੇ ਵਧਾਇਆ ਹੋਇਆ ਹੈ।
ਦੇਖੋ ਜੀ, ਪ੍ਰਸ਼ਾਸਨ ਨਾਲ ਸਭ ਤੋਂ ਵੱਡੀ ਜਿਹੜੀ ਆ ਆਪਣੀ ਜਿਹੜੀ ਨਲਾਇਕੀ ਆ ਨਾ ਤਰਨਤਾਰਨ ਦੇ ਵਿੱਚ, ਵੀ ਆਪਣੀ ਨਲਾਇਕੀ ਇਹ ਤਰਨਤਾਰਨ ਦੇ ਵਿੱਚ ਆ ਵੀ ਆਪਣੇ ਤਰਨਤਾਰਨ ਦੇ ਵਿੱਚ ਪਾਰਕਿੰਗ ਨਹੀਂ ਹੈਗੀ, ਕੋਈ ਵੀ ਪਾਰਕਿੰਗ ਨਹੀਂ ਹੈਗੀ। ਉਹਦੇ ਜਿਹੜਾ ਪਾਰਕਿੰਗ ਨਾ ਹੋਣ ਕਰਕੇ ਜਿਹੜਾ ਜਿਹੜਾ ਕਰਾਊਡ ਜਿਹੜਾ ਜ਼ਿਆਦਾ ਹੋ ਜਾਂਦਾ ਵਾ। ਜਿਹੜੇ ਕੁਝ ਦੁਕਾਨਦਾਰ ਜਿਹੜੇ ਕਿੱਦਾਂ ਕਹਿ ਦਿੰਦੇ ਆ ਆਪਾਂ ਵੀ ਬਾਹਰ ਤੋਂ ਜਿਹੜਾ ਤੁਹਾਡਾ ਕੋਸਟਾ ਰੇਹੜੀਆਂ ਲਾ ਦਿੰਦੇ ਆ, ਰੇਹੜੀਆਂ ਲਾ ਤਾਂ ਲੈਂਦਾ, ਕਮੇਟੀ ਘਰ ਵੱਲੋਂ ਪਰਚੀ ਕਟਾਈ ਜਾਂਦੀ ਉਹਨਾਂ ਦੇ, ਪਰਚੀ ਕਟਾ ਕੇ ਫੇਰ ਹੀ ਉੱਥੇ ਰੇਹੜੀ ਲੱਗਦੀ ਹੈ, ਅਦਰਵਾਈਜ਼ ਕੋਈ ਆਪਣੀ ਮਰਜ਼ੀ ਨਾਲ ਕੋਈ ਵੀ ਰੇਹੜੀ ਉੱਥੇ ਨਹੀਂ ਲਾਉਂਦਾ। ਜੋ ਵੀ ਜਿਹੜਾ ਵੀ ਜਿੰਨੀ ਵੀ ਰੇਹੜੀ ਤਰਨਤਾਰਨ ਸ਼ਹਿਰ ਦੇ ਵਿੱਚ ਲੱਗਦੀ ਆ, ਉਹਦਾ ਬਕਾਇਦਾ ਜਿਹੜਾ ਟੋਕਨ ਆ, ਹਰ ਇੱਕ ਰੇਹੜੀ ਦਾ ਉੱਤੇ ਟੋਕਨ ਨੰਬਰ ਲਿਖਿਆ ਵਾ, ਉਹਦਾ ਲਾਇਸੈਂਸ ਆ, ਲਾਇਸੈਂਸ ਆ ਕਮੇਟੀ ਘਰ ਦਰਜ ਵਾ, ਉਹਨਾਂ ਨੂੰ ਇੱਕ ਪਰਚੀ ਦਿੱਤੀ ਜਾਂਦੀ ਆ ਵੀ ਉਹਨਾਂ ਦਾ ਇਤਿਹਾਸ ਸਾਰਾ ਦਿੱਤਾ ਜਾਂਦਾ ਸਾਰਾ ਕੁਝ।
ਲਾਡੀ ਜੀ, ਕੁਝ ਦੁਕਾਨਦਾਰ ਨੇ,
ਸਾਰੇ ਦੁਕਾਨਦਾਰ ਦੀ ਗੱਲ ਕੀਤੀ ਵੀ ਤੁਹਾਡੀ ਸਾਰੀ ਯੂਨਿਟ ਇਕੱਠੀ ਹੋਈ ਆ, ਸਾਰੇ ਜਿੰਨੀਆਂ ਟ੍ਰੇਡ ਯੂਨੀਅਨ ਸਾਰੀਆਂ ਇਕੱਠੀਆਂ ਹੋਈਆਂ ਵਾ, ਤੁਸੀਂ ਇਹਨਾਂ ਨੂੰ ਅਪੀਲ ਕਰੋ ਕਿ ਜਿਹੜਾ ਸਮਾਨ ਬਾਹਰ ਲਗਾਇਆ ਗਿਆ ਵਾ, ਜਿਹਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ, ਉਹ ਨਾ ਬਾਹਰ ਕੱਢਣ, ਆਪਣੀ ਹੱਦ 'ਚ ਰੱਖਣ ਸਮਾਨ।
ਹਾਂਜੀ, ਦੇਖੋ ਜੀ, ਅਸੀਂ
ਇੱਕ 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 ਮੈਂ ਉਹ ਦੱਸ ਜਿਹੜਾ ਨਾ ਬਕਾਇਦਾ
ਹਾਂਜੀ ਹਾਂਜੀ
ਪ੍ਰਧਾਨ ਜੀ ਇੱਕ ਮਿੰਟ, ਤੁਸੀਂ ਉਹ ਵਿਚਾਰ ਬਾਅਦ ਚ ਦੇ ਦਿਓ ਨਾ।
ਇੱਕ ਮਿੰਟ, ਪ੍ਰਧਾਨ ਦੇ ਸਵਾਲ ਜਵਾਬ ਦੇ ਆ, ਇਹਨੂੰ ਜਵਾਬ ਲਵਾਂਗਾ।
ਮੈਂ ਪ੍ਰਧਾਨ ਇਹੋ ਗੱਲ ਕਰੂੰਗਾ ਤੁਹਾਡੇ।
ਦੇਖੋ ਜੀ ਅਸੀਂ ਪਹਿਲਾਂ ਪਹਿਲਾਂ ਵੀ ਅਸੀਂ ਵੱਖ-ਵੱਖ ਜਿਹੜੇ ਐਸਡੀਐਮ ਸਾਹਿਬ ਨਾਲ, ਡੀਸੀ ਸਾਹਿਬ ਨਾਲ, ਹੋਰ ਵੀ ਜਿਹੜੇ ਅਧਿਕਾਰੀ ਆ, ਉਸ ਟੌਪਿਕ ਤੇ ਪਹਿਲਾਂ ਵੀ ਸਾਡੀਆਂ ਕਾਫੀ ਗੱਲਾਂ ਬਾਤਾਂ ਹੋਈਆਂ ਵਾ। ਕੁਝ ਗੱਲਾਂ ਅਸੀਂ ਇੱਕ ਯੈਲੋ ਲਾਈਨ ਮਾਰਨ ਬਾਰੇ ਗੱਲ ਕੀਤੀ ਸੀ, ਅੱਜ ਉਹਨੂੰ ਸੱਤ ਸਾਲ ਹੋ ਗਏ ਆ, ਸੱਤ ਸਾਲ ਹੋ ਗਏ ਆ ਯੈਲੋ ਲਾਈਨ। ਜਦੋਂ ਕਾਂਗਰਸ ਦੀ ਸਰਕਾਰ, ਨਵੀਂ ਨਵੀਂ ਸਰਕਾਰ ਬਣੀ ਸੀ ਨਾ, ਉਦੋਂ ਵੀ ਇਹਨਾਂ ਨੂੰ ਅਪੀਲ ਕੀਤੀ ਵੀ ਇੱਕ ਸਾਨੂੰ ਇੱਕ ਯੈਲੋ ਲਾਈਨ ਮਰਾ ਦਿੱਤੀ ਜਾਵੇ ਤੇ ਇੱਕ ਜਿਹੜੀ ਜਿਹੜੀ ਆ ਜਿਹੜੀ ਆ ਬਾਹਰ ਇੱਕ ਰੇਹੜੀ ਮਾਰਕੀਟ ਜਿਹੜੀ ਬਣਾ ਦਿੱਤੀ ਜਾਵੇ। ਪਰ ਪ੍ਰਸ਼ਾਸਨ ਕੋ ਕਹਿੰਦੇ ਆ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ ਇੰਨੇ, ਨਾ ਸਾਡੇ ਕੋਲ ਯੈਲੋ ਲਾਈਨ ਮਾਰਨ ਜੋਗੇ ਪੈਸੇ ਹੈਗੇ ਆ, ਤੇ ਸਾਨੂੰ ਜਿਹੜਾ ਨਜਾਇਜ਼ ਟਾਰਗੇਟ ਕਰਨ ਜੋਗੇ ਇਹਨਾਂ ਕੋਲ ਟਾਈਮ ਹੈਗਾ ਵਾ, ਪਰ ਯੈਲੋ ਲਾਈਨ ਮਾਰਨ ਜੋਗਾ ਪੈਸੇ ਨਹੀਂ ਇਹਨਾਂ ਕੋਲ ਹੈਗੇ।
ਲਾਡੀ ਜੀ, ਕੁਝ ਦੁਕਾਨਦਾਰ ਨੇ ਜਿਨ੍ਹਾਂ ਨੇ ਆਪਣੀ ਦੁਕਾਨ ਦੇ ਅੱਗੇ ਰੇਹੜੀ ਲਵਾਈ ਆ, ਉਹਦੇ ਕੋਲੋਂ ਕਿਰਾਇਆ ਲੈ ਰਹੇ ਨੇ।
ਨਹੀਂ, ਸਾਡੀ ਨੌਲੇਜ ਕੋਈ ਇਦਾਂ ਦੀ ਦੁਕਾਨਦਾਰੀ ਨਹੀਂ ਹੈਗੀ ਜਿਹੜੀ ਆ। ਬਾਕੀ ਜਿਹਨੇ ਦੱਸਿਆ, ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰ ਚੁੱਕਾ ਵਾਂ ਕਿ ਜਿੰਨੀਆਂ ਵੀ ਦੁਕਾਨਾਂ, ਜਿੰਨੀ ਵੀ ਸ਼ਹਿਰ ਦੇ ਰੇਹੜੀ ਲੱਗਦੀ ਆ, ਹਰ ਰੇਹੜੀ ਦੇ ਉੱਤੇ ਕੋਈ ਵੀ ਕੋਈ ਵੀ ਕਮੇਟੀ ਘਰ ਦਾ ਕੋਈ ਬੰਦਾ ਆ ਕੇ ਇਹ ਗੱਲ ਨਹੀਂ ਕਹਿ ਸਕਦਾ ਵੀ ਫਲਾਣੀ ਰੇਹੜੀ ਲੱਗਦੀ ਆ ਵੀ ਮੇਰੇ ਕੋਲ ਉਹਦੀ ਰਸੀਦ ਜਾਂ ਨਹੀਂ ਕੱਟੀ। ਹਰ ਜਿੰਨੀ ਵੀ ਰੇਹੜੀ ਲੱਗਦੀ ਆ, ਕੋਈ ਗਲੀ ਜਾਂਦੀ ਆ, ਮੁਹੱਲੇ ਜਾਂਦੀ ਆ ਜਾਂ ਲੱਗਦੀ ਆ, ਹਰ ਰੇਹੜੀ ਦੇ ਉੱਤੇ ਉਹਦਾ ਜਿਹੜਾ ਸਲਿੱਪ ਜੋ ਉਹਦੀ ਬਣਦੀ ਆ ਕਮੇਟੀ ਘਰ ਦੀ, ਉਹ ਉਹ ਕਟਾ ਕੇ ਫੇਰ ਹੀ ਰੇਹੜੀ ਲਾਉਂਦਾ ਜੀ।
ਨਹੀਂ, ਪਰ ਥੋੜੇ ਜਿਹੇ ਪੈਸੇ ਦੇ ਕੇ ਕੀ ਉਹਨੂੰ ਲਾਇਸੈਂਸ ਮਿਲ ਜਾਂਦਾ ਵਾ ਵੀ ਉਹ ਨਜਾਇਜ਼ ਕਬਜ਼ਾ ਕਰ ਲੇ?
ਇਹ ਪ੍ਰਸ਼ਾਸਨ ਨੂੰ ਚਾਹੀਦਾ ਜੀ ਰੇਹੜੀ, ਇਹ ਪ੍ਰਸ਼ਾਸਨ ਨੂੰ ਚਾਹੀਦਾ ਨਾ, ਪ੍ਰਸ਼ਾਸਨ ਦਵੇ, ਕੋਈ ਮਾਰਕੀਟ ਬਣਾਵੇ ਉੱਥੇ ਮਾਰਕੀਟ ਸਾਰੀ। ਜਿਹੜੀ ਮੈਡਮ ਬਲਜੀਤ ਕੌਰ ਨੇ ਸਾਰਾ ਬਹੁਤ ਬਹੁਤ ਵਧੀਆ ਕੰਮ ਕੀਤਾ, ਪ੍ਰਸ਼ਾਸਨ ਨੇ ਕੰਮ ਕੀਤਾ, ਸਾਰੀਆਂ ਰੇਹੜੀਆਂ ਕੱਢੀਆਂ ਬਾਹਰ, ਪਰ ਰੇਹੜੀ ਕੱਢਣ ਦੇ ਬਾਹਰ ਉਹਦੇ ਨੂੰ ਕੋਈ ਜਗ੍ਹਾ ਵੀ ਦਿੱਤੀ ਜਾਵੇ ਨਾ ਕੋਈ ਪ੍ਰਸ਼ਾਸਨ ਨੂੰ। ਆਪਾਂ ਕਿਸੇ
ਅੱਜ ਸ਼ਹਿਰ ਦੀਆਂ ਸਮੂਹ ਜਿਹੜੀਆਂ ਯੂਨੀਅਨ ਨੇ ਇਕੱਠੀਆਂ ਹੋ ਕੇ ਅੱਜ ਤੁਹਾਨੂੰ ਸੰਪੂਰਨ ਤੌਰ ਤੇ ਅ, ਪ੍ਰਧਾਨ ਥਾਪ ਦਿੱਤਾ ਹੈ।
ਬਿਲਕੁਲ ਜੀ, ਅੱਜ ਜਿਹੜੀਆਂ ਸਾਰੀਆਂ ਜਿਹੜੀਆਂ ਐਸੋਸੀਏਸ਼ਨ ਆ, ਉਹਨਾਂ ਨੇ ਜਿਹੜਾ ਮੈਨੂੰ ਮਾਣ ਬਖਸ਼ਿਆ ਵਾ, ਮੈਂ ਉਹ ਜੋ ਵੀ ਉਹਨਾਂ ਦੀਆਂ ਜਿਹੜੀਆਂ ਆਸਾਂ ਵਾ, ਮੈਂ ਉਹ ਤੋਂ ਪੂਰਾ ਉਤਰੂੰਗਾ। ਜਿਹੜੇ ਸ਼ਹਿਰ ਦੇ ਜਿਹੜੇ ਕੋਈ ਵੀ ਤਰ੍ਹਾਂ ਦੇ, ਜ਼ਰੂਰੀ ਨਹੀਂ ਮੈਂ ਦੁਕਾਨਦਾਰਾਂ ਦੀ ਗੱਲ ਕਰਦਾ ਵਾਂ, ਹੋਰ ਵੀ ਜਿਹੜੇ ਸ਼ਹਿਰ ਦੇ ਜਿਹੜੇ ਕੰਮ ਹੋਣਗੇ, ਮੈਂ ਪੂਰੀ ਆਪਣੇ ਤਨਦੇਹੀ ਨਾਲ, ਇਮਾਨਦਾਰੀ ਨਾਲ ਜਿਹੜਾ ਕੰਮ ਉਹ ਨਿਭਾਵਾਂਗਾ। ਹਰ ਸੇਵਾ ਚੌਵੀ ਘੰਟੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਵਾਂਗਾ।